ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਇੱਥੇ ਮੈਂ ਵਲੌਗ ਸਟਾਰਟ ਕਰਦੀ ਪਈ ਹਾਂ। ਰਾਜ ਲਾਉਂਦੀ ਪਈ ਹੈ ਡੈਡੀ ਦੇ ਸਿਰ ਨੂੰ ਤੇਲ। ਡੈਡੀ ਨੂੰ ਮੈਂ ਪਰਚੀ ਚੈੱਕ ਕਰਾਉਣ ਡਈ ਹਾਂ ਕਿ ਜਿਹੜਾ ਜਿਹੜਾ ਸਮਾਨ ਅਸੀਂ ਲੈ ਕੇ ਆਉਣਾ ਆ। ਅੰਬਾਲੇ ਤੋਂ ਇੱਕ ਲਿਸਟ ਬਣਾ ਲਈਏ ਨਾ, ਕਿ ਕੱਲ੍ਹ ਨੂੰ ਜਾਣਾ ਅਸੀਂ ਅੰਬਾਲੇ, ਯਾਨੀ ਕਿ ਜਦੋਂ ਤੁਸੀਂ ਵਲੌਗ ਦੇਖੋਗੇ ਉਸ ਟਾਈਮ ਅਸੀਂ ਅੰਬਾਲੇ 'ਚ ਹੋਵਾਂਗੇ। ਉਦੋਂ ਮੈਂ ਉੱਥੇ ਵੀਡੀਓ ਸ਼ੂਟ ਕਰਦੀ ਹੋਵਾਂਗੀ। ਔਰ ਟਾਈਮ ਕਿੰਨਾ ਹੋ ਗਿਆ ਆ? ਟਾਈਮ ਹੋ ਗਿਆ ਆ 11:30 ਦਾ। ਤੇ ਮੈਂ ਕਿਹਾ ਚੱਲ ਮੈਂ ਆਪਣੀ ਵੀਡੀਓ ਸਟਾਰਟ ਕਰ ਲੈਂਦੀ ਹਾਂ। ਲੱਗੀ ਹਾਂ ਚਾਹ, ਮਤਲਬ 11:45 ਵਜੇ ਨਾਲੇ ਟੀਵੀ ਦੇਖਦੇ ਪਏ ਆ, ਨਾਲੇ ਚਾਹ ਪੀਂਦੇ ਪਏ ਆ ਦੁਪਹਿਰਾਂ ਦੀ, ਮੈਂ ਤੇ ਰਾਜ। ਇੱਧਰੋਂ ਤੇ ਰਾਜ ਸਾਫ਼ ਹੁੰਦੀ ਹੋਈ ਨਹੀਂ ਵਿਚਾਰੀ, ਜਦੋਂ ਵੀ ਇਹਦੀ ਮੈਂ ਵੀਡੀਓ ਬਣਾਉਂਦੀ ਆ। ਤੇ ਮੰਮੀ ਕਰਦੇ ਪਏ ਨੇ ਆਪਣੀ ਨਹਾਉਣ ਦੀ ਤਿਆਰੀ ਕਿ ਅੱਜ ਮੈਨੂੰ ਸਿਰ ਪਿੰਡੇ ਨਵਾ ਦਿਓ, ਹਨਾ ਮੰਮੀ? ਕਿ ਕੱਲ੍ਹ ਨੂੰ ਫਿਰ ਅਸੀਂ ਜਾਣਾ ਹੈ ਅੰਬਾਲੇ, ਇਸ ਕਰਕੇ। ਤੇ ਆਜੋ ਤੁਸੀਂ ਵੀ ਪੀ ਲਓ ਚਾਹ। ਤੇ ਬਿਸਕੁਟ ਬਹੁਤ ਟੇਸਟੀ ਨੇ। ਤੇ ਇੱਕ ਮੈਂ ਤੁਹਾਡੇ ਹਿੱਸੇ ਦਾ ਮੈਂ ਖਾ ਲੈਂਦੀ ਹਾਂ, ਹੋਰ ਇੱਕ ਮੈਂ ਖਾ ਚੁੱਕੀ ਹਾਂ। ਇੱਧਰ ਕੰਮ ਸ਼ੁਰੂ ਹੋ ਗਿਆ ਆ। ਆਹ ਦੇਖੋ, आज हो जाएगी पूरी भैया ये? हाँ, हैं? दीवार कल होगी। ठीक है, साथ के साथ वीडियो बना रही हूँ मैं।
सोशल मीडिया वगैरह 20 लड़के इकट्ठे रहना तो।
लो, भैया बोल रहे हैं कि तुम्हारा चैनल सब्सक्राइब करवाऊंगा। लो, ठीक है, अभी कर रही भैया के फ़ोन में। ਚਲੋ, ਭਈਆ ਦੇ ਫੋਨ ਤੇ ਵੀ ਚੈਨਲ ਸਬਸਕ੍ਰਾਈਬ ਕਰਤਾ ਆ, ਹੁਣ ਭਈਆ ਵੀ ਅੱਗੇ ਕਰਾਉਣਗੇ ਫਿਰ। और भैया, आप भी वीडियो देखना, लाइक करना, कमेंट करना, ठीक है? फिर मुझे पता चल जाएगा कि हाँ जी, आपने देखा है। फिर आपका कमेंट पे ना आपका आईडी मेंशन हो जाएगी। ਅੱਜ ਦੀ ਵੀਡੀਓ ਦੇ ਵਿੱਚ ਅੱਜ ਜਾਵਾਂਗੇ ਅਸੀਂ ਸ਼ਾਮੀ ਨਾ ਸਟੇਸ਼ਨ ਤੇ, ਸਾਡੇ ਨੇੜੇ ਆ ਸਟੇਸ਼ਨ ਤੇ, ਮਤਲਬ ਭਾਬੀਆਂ ਨੂੰ ਕਹਾਂਗੇ, ਉਹ ਵੀ ਚੱਲਣਗੀਆਂ ਤੇ ਭਾਬੀਆਂ ਨੂੰ ਹੀ ਮਿਲਾਉਂਗੀ ਅੱਜ ਦੀ ਵੀਡੀਓ ਦੇ ਵਿੱਚ ਆਪਣੀ 'ਚ। ਤੇ ਜਿਹੜੀ ਜਿਹੜੀ ਆਏਗੀ ਵੀ ਜ਼ਬਰਦਸਤੀ ਨਹੀਂ ਕਰੂੰਗੀ, ਉਹਨਾਂ ਨੂੰ ਮਿਲਾਉਂਗੀ। ਦੁਪਹਿਰਾਂ ਦੇ ਲੱਗੇ ਆ ਭਾਂਡੇ ਮਾਂਜਣ ਔਰ ਮੈਂ ਤੇ ਰਾਜ, ਰਾਜ ਮਾਂਜਦੀ ਤੇ ਮੈਂ ਧੋਨੀ ਆ। ਜੇ ਕਿਸੇ ਨੇ ਵਿਆਹ ਸ਼ਾਦੀ 'ਚ ਸਾਨੂੰ ਸੱਦਣਾ ਹੋਏ ਨਾ, ਸਾਡੀ ਜੋੜੀ ਨੂੰ, ਅਸੀਂ ਆ ਜਾਂਗੇ। ਵਿਆਹਾਂ 'ਚ ਕੋਈ ਪ੍ਰੋਗਰਾਮ ਹੋਏ, ਕਿਸੇ ਦੇ ਭਾਂਡੇ ਮਾਂਜਣ ਰਾਜ ਚੱਲੇਗੀ ਹੈਂ? ਆਪਾਂ ਦੋਨੋਂ ਚੱਲਾਂਗੀਆਂ, ਠੀਕ ਹੈ। 1000 ਰੁਪਇਆ ਦਿਨ ਦਾ ਦੋਵਾਂ ਦਾ, 1000 ਘੱਟ ਆ ਨਾ? ਚੱਲ ਨਵੇਂ ਨਵੇਂ 1000 ਰੁਪਇਆ ਸਾਡਾ ਦਿਨ ਦਾ, ਜਿੰਨੇ ਦਿਨ ਰੱਖੋਗੇ ਤੁਸੀਂ ਓਨਾ ਦੇ ਦਿਆ ਕਰਿਓ। ਭਾਂਡੇ ਅਸੀਂ ਸਾਫ਼ ਮਾਂਜਾਂਗੇ ਔਰ ਜਿਹਨੇ ਵੀ ਸੱਦਣਾ ਹੋਏਗਾ ਨਾ ਤੇ Mr and Mrs Deep channel ਤੇ ਕੰਟੈਕਟ ਕਰ ਲਿਓ। ਤੇ ਸਾਡੇ ਕੋਲ ਹਲਵਾਈ ਵੀ ਹੈਗੇ ਨੇ, ਸਾਰੀਆਂ ਸੁਵਿਧਾਵਾਂ ਹੈਗੀਆਂ ਸਾਡੇ ਕੋਲ। ਨਿੰਬੂ ਦਾ ਨਾ ਪੇੜ, ਜਿਹੜੇ ਕਾਗਜ਼ੀ ਨਿੰਬੂ ਹੁੰਦੇ ਆ, ਉਹਨਾਂ ਦਾ ਉਹ ਮਿਸਤਰੀ ਉੱਧਰ ਲੱਗੇ ਸੀ ਤੇ ਉਹਨਾਂ ਪੁੱਟਿਆ ਆ। ਇੱਕ ਆਹ ਏ ਤੇ ਇੱਕ ਉਹ ਪਿਆ ਆ, ਉਹ ਗਲਗਲਾਂ ਨੇ ਮੋਟੀਆਂ ਵਾਲੀਆਂ, ਅਚਾਰ ਵਾਲੀਆਂ। ਤੇ ਮੰਮੀ ਨੇ ਇਹ ਵੀ ਕਿ ਹੁਣ ਇਹ ਲਾ ਦੋ। ਤੇ ਸਹੀ ਗੱਲ ਹੈ, ਕਿੰਨਾ ਸੋਹਣਾ ਆ ਨਾ। ਤੇ ਇਹਨੂੰ ਲਾ ਦਈਏ। ਤੇ ਇੱਧਰ ਮੈਂ ਪਿਆਜ਼ ਛਿੱਲਦੀ ਪਈ ਹਾਂ, ਦਾਲ ਦੀ ਤਿਆਰੀ ਕਰਦੀ ਪਈ ਹਾਂ। ਹਾਂ, ਤੇ ਹੁਣ ਸਹਿਜੂ ਤੇ ਨਵਤੇਜ ਦੋਨੋਂ ਸਕੂਲੋਂ ਵਧੀਆ ਪੜ੍ਹ ਕੇ ਆਏ ਹੋ ਅੱਜ?
ਹਾਂ।
ਟਿਊਸ਼ਨ ਕਿੰਨੇ ਵਜੇ ਜਾਣਾ ਹੈ?
ਮੈਂ 4 ਵਜੇ।
ਤੇ ਨਵਤੇਜ ਨੇ?
ਨਵਤੇਜ ਨੇ ਵੀ 4:30।
4:30। ਤੇ ਆਉਂਦੇ ਕਿੰਨੇ ਵਜੇ ਹੋ ਤੁਸੀਂ ਨਵਤੇਜ?
5:30।
ਤੁਸੀਂ?
ਆਪਾਂ 5 ਵਜੇ।
ਓਕੇ, ਬਸ ਹੁਣ ਸਬਜ਼ੀ ਦਾਲ ਬਣਾਉਣ ਲੱਗੇ ਆ।
ਨਹੀਂ, ਤੂੰ ਤਾਂ 3:30 ਜਾਣਾ ਹੈ। ਹਾਂ, 3:30 ਜਾਂਦਾ ਹੈ, 5 ਵਜੇ ਦੀ ਛੁੱਟੀ ਹੋ ਜਾਂਦੀ ਹੈ।
ਬਸ 3:30 ਦਾ ਟਾਈਮ ਹੋ ਗਿਆ ਸੀ ਹੁਣ। ਇਹਦੇ ਨਾਲ ਆ, ਇਹਨੂੰ ਲਾਉਣਾ ਆ, ਮੰਮੀ ਆਂਦੇ ਪਏ ਆ। ਤੇ ਲਸਣ ਪਿਆਜ਼ ਛਿੱਲਦੀ ਪਈ ਆ। ਲਸਣ ਤੇ ਨਹੀਂ ਹੈ, ਪਿਆਜ਼ ਅਦਰਕ, ਕਿਉਂਕਿ ਦਾਲ ਨੂੰ ਲਾਉਣਾ ਤੜਕਾ। ਉਸ ਤੋਂ ਬਾਅਦ ਜਾਵਾਂਗੇ ਮਾੜਾ ਜਿਹਾ ਲੈਣਾ ਵੱਲ, ਨਾਲੇ ਤੋੜ ਕੇ ਲਿਆਉਣਾ ਬਾਥੂ। ਤੇ ਦੇਖਾਂਗੇ ਜੇ ਉੱਥੇ ਬੇਰ ਹੋਏ ਤੇ ਬੇਰ ਤੋੜ ਕੇ ਲਿਆਉਂਦੇ ਆ। ਚਲੋ ਦੇਖਦੇ ਆ। ਇਹ ਕਿੰਨੇ ਬਚਪਨ 'ਚ ਖਾਧੇ ਆ। ਇਹਨੂੰ ਦੇਖ ਕੇ, ਕੋਈ ਨਹੀਂ, मैं लेके दे रही हूँ, मैं दे रही हूँ ना। ਤੇ ਇਹ
तो 10 के चार, आठ दे दो।
ये ले रही हूँ।
आठ दे दो।
ਆ ਲੈਣ ਲੱਗੇ ਮੈਂ ਵੀ ਖਾਣ, ਚਲੋ ਖਾਂਦੇ ਆ। ਸੱਚੀ ਬਚਪਨ 'ਚ ਬਹੁਤ ਖਾਧੇ। ਅਸੀਂ ਆਂਦੇ ਹੁੰਦੇ ਹਾਂ ਬੁੱਢੀ ਦਾ ਝਾਟਾ। ਤੁਸੀਂ ਲੋਕ ਇਹਨੂੰ ਕੀ ਆਂਦੇ ਹੋ? ਅੱਜ ਕੱਲ੍ਹ ਕੋਟਨ ਕੈਂਡੀ ਬੋਲਦੇ ਆ, ਬਟ ਅਸੀਂ ਆਂਦੇ ਹੁੰਦੇ ਹਾਂ ਬੁੱਢੀ ਦਾ ਝਾਟਾ। ਇਹਨੂੰ ਇਹ ਕਹੀਦਾ ਹੁੰਦਾ ਸੀਗਾ ਸੱਚੀ। ਹੁਣ ਤੇ ਲੋਕ ਕੋਟਨ ਕੈਂਡੀ ਪਤਾ ਨਹੀਂ ਕੀ ਕੀ ਬੋਲਦੇ ਆ, ਬਟ ਖਾਣਾ ਹੀ ਬਣੀ ਬੁੱਢੀ ਦਾ ਝਾਟਾ। ਠੀਕ ਹੈ, ਇਹ ਆਇਆ ਪੈਲੀ ਚੋਂ, ਕਿਉਂਕਿ ਗੰਨਾ ਭਰਦੇ ਪਏ ਆ, ਪਰਚੀ ਜਾਣੀ ਹੈ ਤੇ ਆਪਾਂ ਦਿਖਾਉਂਦੇ ਆ ਬੁੱਢੀ ਦਾ ਝਾਟਾ। ਚੌਂਕਾ। ਚੌਂਕੇ 'ਚ ਮਤਲਬ ਇਹ ਚੁੱਲ੍ਹਾ ਟੁੱਟਿਆ ਸੀਗਾ ਤੇ ਕਦੀ ਕਦੀ ਕੋਈ ਦਿਨ ਹੋਏ ਨਾ ਤੇ ਫਿਰ ਇਹ ਵਰਤ ਲੈਂਦੇ ਆ। ਇਸ ਕਰਕੇ ਭਈਆ ਇੱਥੇ ਬਣਾਉਣ ਲੱਗੇ ਆ, ਚੁੱਲ੍ਹੇ ਨੂੰ ਠੀਕ ਕਰਨ ਲੱਗੇ ਆ। ਇਹ ਵੀ ਸਿਮਟਡ ਚੁੱਲ੍ਹਾ ਆ। ਤੇ ਜਿਵੇਂ ਹੁਣ ਪੂਰਨਮਾਸ਼ੀ ਹੀ ਨਾ ਤੇ ਵੱਡੇ ਭਾਂਡੇ ਫਿਰ ਗੈਸ ਤੇ ਤੁਹਾਨੂੰ ਪਤਾ ਹੈ ਵਾਰਾ ਨਹੀਂ ਖਾਂਦੇ, ਤਾਂ ਫਿਰ ਆਹ ਇੱਟਾਂ ਜਿਹੀਆਂ ਲਾ ਕੇ ਤੇ ਉਹ ਸਿਸਟਮ ਕੀਤਾ ਹੋਇਆ ਸੀਗਾ।
थोड़ा पानी लेगा।
ਤੇ ਇੱਕ ਚੈਨਲ ਆ ਉੱਤਰਾਖੰਡੀ ਵਲੋਗਸ, ਮੇਰੇ ਭਰਾ ਦਾ ਚੈਨਲ ਆ ਇਹਨਾਂ ਦਾ, ਉੱਤਰਾਖੰਡੀ ਵਲੋਗਸ। ਤੇ ਪਲੀਜ਼ ਸਾਰੇ ਲੋਕ ਇਸ ਚੈਨਲ ਨੂੰ ਜੁਆਇਨ ਕਰਿਓ। ਆਪਣਾ ਚੈਨਲ ਦਿਖਾ ਦੀਂ ਇੱਕ ਵਾਰੀ ਮੈਨੂੰ, ਖੋਲ੍ਹ ਕੇ ਦਿਖਾ ਚੈਨਲ। ਆਹ ਦੇਖ ਸਕਦੇ ਹੋ, ਇਹ ਵਾਲਾ ਚੈਨਲ ਆ ਉੱਤਰਾਖੰਡੀ ਵਲੋਗਸ। ਤੇ ਇਹਦੇ ਤੇ ਅਜੇ ਫਸਟ ਵੀਡੀਓ ਮੇਰੀ ਤੇ ਸਹਿਜ ਦੀ ਆਪਾਂ ਹੀ ਪਾਈ ਏ। ਤੇ ਪਲੀਜ਼ ਸਾਰੇ ਲੋਕ ਇਸ ਵਾਲੇ ਚੈਨਲ ਨੂੰ ਜੁਆਇਨ ਕਰ ਲਿਓ। ਇਹਦੇ ਤੇ ਮੈਂ ਪਿਕ ਹੁਣੇ ਲਗਾ ਦਿੰਨੀ ਆ, ਫਿਰ ਤੁਹਾਨੂੰ ਦਿਖਾਨੀ ਆ। हाँ, कि धुआं निकलता रहे ना यहाँ से।
ये सही है बिल्कुल।
ਠੀਕ ਹੈ, ਹਾਂ, ਅੱਛਾ। ਔਰ ਆਹ ਦੇਖ ਸਕਦੇ ਹੋ ਤੁਸੀਂ, ਆਹ ਪਿਕ ਲੱਗ ਗਈ ਹੈ ਹੁਣ। ਤੇ ਇਸ ਚੈਨਲ ਨੂੰ ਸਾਰੇ ਕਰ ਦਿਓ ਸਬਸਕ੍ਰਾਈਬ, ਠੀਕ।
क्या? और चलो, चूल्हा पीछे, मतलब ये ऊपर जैसे, मतलब थोड़ा सा ऊपर को उठ जाएगा ना, तो उसे कि ये धुआं निकलता रहेगा, ये बोल रहे हैं, समझ गए?
कितना बताना पीछे?
थोड़ा थोड़ा ये तीनों चारों तरफ बना दो, है ना?
यहाँ पे?
हाँ, अगर उधर से ही ऊंचा होगा तो फिर वो कैसे आएगा?
तो फिर फिलहाल तो यहाँ बनेगा नहीं, क्योंकि ये ताज़ा ना अभी, कल बनेगा ये।
कल बनेगा। ਠੀਕ ਹੈ। ਜਿਹੜੀ ਭਾਂਡੇ ਹੀ ਨਹੀਂ ਮੁੱਕਦੇ ਆ। ਹੁਣ ਸ਼ਾਮਾਂ ਦਾ ਟਾਈਮ ਹੋਇਆ ਤਾਂ ਢੇਰ ਲੱਗ ਗਿਆ ਆ। ਆ ਲੱਗਿਆ ਆ। ਨਿੱਕੀ ਜੀ ਨੂੰ ਵੀ ਨਾ ਕਰਾਉਣਾ, ਵੱਡੀ ਹੋਣਾ ਇਹਨੂੰ। ਬਸ ਫਿਰ ਲੱਗਿਆ ਸ਼ਾਮ ਦੇ, ਉਸ ਤੋਂ ਬਾਅਦ ਫਿਰ ਰਾਤ ਨੂੰ, ਮਤਲਬ ਕਿ ਸਾਰੀ ਦਿਹਾੜੀ ਭਾਂਡੇ, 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 ਭਾਂਡੇ। ਚਾਹ ਨਹੀਂ ਪੀਤੀ ਹੈਗੀ ਤੇ ਚਾਹ ਬਣਾਉਣ ਲੱਗੇ। ਅੱਛਾ, ਰੱਖਣ ਲੱਗੀ ਰਾਜ। ਠੀਕ ਆ, ਇੱਥੇ ਰੱਖ ਦਿੱਤੀ ਹੈ ਚਾਹ ਰਾਜ ਨੇ। ਹੈ ਪਨੀਰ ਅਜੇ ਕਿੱਥੇ ਬਣਿਆ ਆ? ਤੇਰੇ ਸਾਹਮਣੇ ਆਉਂਦੇ ਲੱਗੇ ਆ ਨਾ। ਟਾਈਮ ਮਿਲਿਆ ਪਨੀਰ ਦਾ? ਇਹਦੇ ਇੱਕ ਤੇ ਚਾਹ ਨੂੰ ਹੀ ਨਹੀਂ ਵਾਰੇ ਆਉਂਦੇ, ਤਾਂ ਹੁਣ ਚਾਹ ਪੀਣੀ ਹੈ ਕਿਉਂਕਿ ਮੈਂ ਪੀਤੀ, ਮੇਰਾ ਸਿਰ ਦੁਖਦਾ ਪਿਆ ਹੈ।
ਉਹ ਚਲਾ ਲਾ ਮਿਸਤਰੀ ਲੈ ਕੇ ਉਹ ਤਾਰ ਲਿਆ ਕੇ ਨਾ ਲਾ ਦੇ।
ਰਾਜ, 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 ਖਾ ਜਾਓ ਰਾਜ ਨੂੰ, ਵਿਚਾਰੀ ਨੂੰ ਖਾ ਜਾਓ।
ਇੱਥੇ ਲਾ ਦੇਗਾ ਨਾ।
ਇੱਕ ਰਾਜ।
ਕਿਹੜੀ ਤਾਰ?
ਆਹ ਜੇ ਤਾਰ ਰੱਖੀ ਉਹਨੇ ਲਈ ਦੀ।
ਇੱਕ ਤੇ ਮੰਮੀ ਪੂਰੇ ਇਸ਼ਾਰੇ ਨਾਲ ਗੱਲਾਂ ਸਮਝਾਉਂਦੀ ਹੈ। ਹੁਣ ਇਹ ਨਾ ਚੁੱਲ੍ਹਾ ਬਣਾਇਆ ਆ ਤੇ ਚੁੱਲ੍ਹੇ ਦਾ ਮੂੰਹ ਥੋੜ੍ਹਾ ਵੱਡਾ ਬਣ ਗਿਆ ਆ ਤੇ ਇਸ਼ਾਰੇ ਨਾਲ ਮਤਲਬ ਕਿ ਸਮਝਾ ਦਿੱਤਾ ਮੰਮੀ ਨੇ ਪੂਰਾ, ਉੱਦਾਂ ਨਹੀਂ ਬੋਲਿਆ ਗਿਆ। ਕਦੀ ਪਤੀਲਾ ਚੁੱਕ ਕੇ ਲਿਆਉਂਦੇ ਸੀ, ਕਦੀ ਤਵਾ ਚੁੱਕ ਕੇ ਕਿ ਇਹ ਵੱਡਾ ਹੈ ਤੇ ਉਹਨਾਂ ਦੇ ਵਾਕਈ ਸਹੀ ਗੱਲ ਆ। ਜਦੋਂ ਅਸੀਂ ਦੇਖਿਆ ਨਾ ਤੇ ਉਹਦੇ ਤੇ ਨਾ ਤਵਾ ਹੋਣਾ ਸੀ, ਨਾ ਕੋਈ ਪਤੀਲੀ ਹੋਣੀ ਸੀ। ਰਾਜ, ਕਾਲੀਆਂ ਮਿਰਚਾਂ ਵੀ ਪਾਈ ਹਨਾ, ਲਿਆ ਦੇ ਮੈਂ ਕੁੱਟਾਂ ਵਿੱਚ। ਕਿੱਥੇ ਅਦਰਕ ਤੇ ਹੈਗਾ ਆ, ਅਦਰਕ ਹੈਗਾ ਆ। ਪਿੱਛੋਂ ਲੈਣੀ ਆ ਕਾਲੀਆਂ ਮਿਰਚਾਂ, 2 ਮਿੰਟ। ਕਾਲੀਆਂ ਮਿਰਚਾਂ ਤੇ ਅਦਰਕ ਰੱਖੀ ਦੇ ਰਾਜ ਨੇ ਇਹ ਚਾਹ। ਮੈਂ ਤੇ ਮਰ ਜਾ ਵੀਡੀਓ ਸਾਹਮਣੇ ਆਉਣ। ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਰਾਜ ਨੇ ਮੈਨੂੰ ਸੱਦਿਆ, "ਦੀਦੀ ਆ ਜਾਓ, ਮੈਂ ਫੁਲਕੇ ਬਣਾਉਂਦੀ ਪਈ ਹਾਂ ਤੇ ਤੁਸੀਂ ਦੁੱਧ ਦਾ ਧਿਆਨ ਰੱਖਿਓ।" ਮੈਂ ਆਪਣੀ ਵੀਡੀਓ ਬਣਾਉਂਦੀ ਪਈ ਹਾਂ ਕਿ ਰਾਜ ਇੱਧਰ ਫੁਲਕੇ ਬਣਾ, ਓਨੀ ਦੇਰ ਨੂੰ ਦੁੱਧ ਨੇ ਮਿੰਟ ਲਾਇਆ ਉਬਲਣ ਲੱਗੇ, ਬਟ ਥੋੜ੍ਹਾ ਹੀ ਉਬਲਿਆ ਆ। ਤੇ ਚਲ ਕੋਈ ਗੱਲ ਨਹੀਂ, ਇਹਦੇ ਨਾਲ ਆਪਾਂ ਹੁਣ ਪਨੀਰ ਪਾੜਾਂਗੇ। ਰਾਜ, ਪਨੀਰ ਦਾ ਪਾਣੀ ਜਿਹੜਾ ਹੁੰਦਾ ਆ,
ਉਹ ਪੈਣਾ ਨਹੀਂ, ਫਿਰ ਜ਼ਿਆਦਾ ਹੋ ਜਾਣਾ।
ਅੱਛਾ, ਠੀਕ ਆ, ਹਾਂਜੀ। ਜਿਵੇਂ ਛੋਟਾ ਆ ਹੁਣ ਇਸ ਟਾਈਮ, ਮਤਲਬ ਗੈਸ ਤੇ ਛੋਟਾ ਰੱਖਿਆ ਸੀ ਤੇ ਨਹੀਂ ਤੇ ਇਹ ਪਾਣੀ ਯੂਜ਼ ਕਰੀਦਾ, ਬਟ ਇੱਥੇ ਮੈਂ ਪਾਵਾਂਗੀ, ਇਹਨੂੰ ਕਹਿੰਦੇ ਸਾਟਰੀ ਕਿ ਟਾਟਰੀ? ਟਾਟਰੀ, ਟਾਟਰੀ। ਇਹਨੂੰ ਮੈਂ ਮਤਲਬ ਇੱਥੇ ਪਾਤਾ ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਥੋੜ੍ਹਾ ਜਿਹਾ ਸਾਨੂੰ ਹੋਰ ਐਡ ਕਰਨਾ ਪਿਆ ਆ, ਬਟ ਪਨੀਰ ਸਾਡਾ ਰੈਡੀ ਹੋ ਚੁੱਕਿਆ।
ਥੋੜ੍ਹੇ ਲਾਵਾਂਗੀ। ਇੱਧਰ ਫੁਲਕੇ ਬਣ ਗਿਆ। ਸਾਡੇ ਭਈਆ ਜਿਹੜੇ ਹਾਊਸ ਹੈਲਪਰ ਆ ਨਾ, ਉਹ ਇੱਥੇ ਨਹੀਂ ਰੋਟੀ ਖਾਂਦੇ, ਫਿਰ ਉਹਨਾਂ ਦੀ ਰੋਟੀ ਨਾਲ ਪਾ ਕੇ ਤੇ ਉਹਨਾਂ ਨੂੰ ਭੇਜੀ ਦੀ ਹੈ। ਤੇ ਉਹਨਾਂ ਦੀ ਰੋਟੀ ਪੈਕ ਕਰਕੇ ਫਿਰ ਅਸੀਂ ਜਾਣਾ ਮਰਜ਼ਾ ਘੁੰਮਣ ਥੋੜ੍ਹਾ ਜਿਹਾ ਰਾਹ ਵੱਲ ਨੂੰ, ਤਾਂ ਕਰਕੇ ਫਟਾਫਟ ਲੱਗਿਆ। ਨਹੀਂ ਤੇ ਉੱਦਾਂ ਤਾਂ ਜੇ ਦੇਖੋ ਟਾਈਮ ਤਾਂ ਬਹੁਤ ਹੈ, ਅਜੇ ਦਿਨ ਪਿਆ ਆ। ਫਿਰ ਇਹ ਕਿ ਮੰਮੀ ਫੜਾ ਦੇਣਗੇ, ਰਾਜ ਪੈਕ ਕਰਕੇ ਚੱਲ ਜੇਗੀ, ਇਸ ਕਰਕੇ। ਤੇ ਪਨੀਰ ਬਣਾ ਕੇ ਤੇ ਬਸ ਹੁਣ ਮੈਂ ਜਾ ਕੇ ਉਹਨਾਂ ਨੂੰ ਬਾਹਰ ਕੱਢਾਂ ਤੇ ਇਹ ਵੀ ਆ ਜਾਂਦੀਆਂ ਆ। ਸ਼ਾਮਾਂ ਦੀ ਧਾਰਾਂ ਦਾ ਟਾਈਮ ਕੱਢਦਾ ਪਿਆ ਆ। ਇਧਰ ਭਈਆ ਹੋਰੀ ਵੀ ਲੱਗੇ ਆਪਣੇ ਕੰਮ। ਹੁਣ ਸਾਰੀਆਂ ਅਸੀਂ ਨਿਕਲੀਆਂ ਵਾਂ ਮਰ ਜਾਣਾ। ਇੱਥੇ ਆ ਸਾਹਮਣੇ ਚੱਲੇ ਆ ਸਟੇਸ਼ਨ ਤੇ ਲੈਣਾ ਤੇ। ਪਹਿਲਾਂ ਹੀ ਬਹੁਤ ਜਾਂਦੇ ਹੁੰਦੇ ਹਾਂ ਜਦੋਂ ਬੀਜੀ ਸੀਗੇ, ਭੂਆ ਵਰੀ ਆਉਂਦੇ ਹੁੰਦੇ ਸੀ, ਉਹਨਾਂ ਨੂੰ ਉਰਲੀ ਸਾਈਡ ਬਿਠਾ ਕੇ ਨਾ, ਤੇ ਇੱਥੇ ਬੇਰ ਲੱਗਦੇ ਸੀ, ਅਸੀਂ ਬੇਰ ਬੜੇ ਤੋੜਦੇ ਹੁੰਦੇ ਹਾਂ। ਤੇ ਲੈਣਾ ਬਿਲਕੁਲ ਸਾਡੇ ਘਰਾਂ ਦੇ ਸਾਹਮਣੇ ਆ। ਤੇ ਅਸੀਂ ਕੌਣ ਕੌਣ ਚੱਲੇ ਆ? ਅਮਨ, ਨਿਕਲੋ ਅੱਗੇ, ਰਾਜ ਤੇ ਰਾਣੀ ਭਾਬੀ। ਰਾਣੀ ਭਾਬੀ ਨੇ ਤੇ ਵੇਖਿਆ ਹੀ ਨਹੀਂਗਾ। ਹਾਂ, ਚੱਲੇ ਆ ਤੇ ਬੱਚੇ ਚੱਲੇ ਆ ਨਾਲ। ਇਹ ਨਾ ਥੋੜਾ ਜਿਹਾ ਕੈਮਰਾ ਸ਼ਾਈ ਨੇ ਸਾਰੀਆਂ, ਇਸ ਕਰਕੇ ਜ਼ਿਆਦਾ ਨਹੀਂ ਆਉਂਦੀਆਂ। ਬਾਕੀ ਇਹਨਾਂ ਨੇ ਇਹ ਵੀ ਹੈ ਨਾ ਕਿ ਹੁਣ ਅਸੀਂ ਘਰ ਵਾਲੇ ਲੁੱਕ 'ਚ ਆ, ਤੇ ਜਦੋਂ ਦੀਦੀ ਤਿਆਰ ਤਿਉਰ ਹੋਵਾਂਗੀਆਂ ਨਾ, ਫਿਰ ਅਸੀਂ ਚੰਗੀ ਤਰ੍ਹਾਂ ਵੀਡੀਓ 'ਚ ਆਵਾਂਗੀਆਂ। ਮੈਂ ਕਿਹਾ ਠੀਕ ਆ। ਮੈਂ ਦੀਦੀ ਵੀ ਤਾਂ ਇਦਾਂ ਹੀ ਆ ਜਾਂਦੀ ਹੈ, ਦੀਦੀ ਕਿਹੜਾ ਤਿਆਰ ਹੁੰਦੀ ਹੈ। ਮੈਂ ਤਾਂ ਇਹ ਜਿੱਦਣ ਦੇ ਆਈਆਂ ਇਹੋ ਹੀ ਸ਼ੋਲ ਰੱਖਿਆ ਹੋਇਆ ਲੱਗਦਾ ਪਿਆ ਆ। ਹੁਣ ਜਾਂਦੇ ਪਏ ਆ ਨਾ, ਬਸ ਆ ਕਿ ਹਾਂ ਉਹ ਸਾਡੇ ਘਰ ਆ ਇੱਥੇ, ਤੇ ਉਹਨਾਂ ਕੀ ਵਿਚਕਾਰ ਜੀ, ਤੇ ਉਹ ਸਾਹਮਣੇ ਲਾਈਨਾਂ ਆ, ਬਸ ਇੰਨਾ ਕੀ ਹੈ। ਤੇ ਹੁਣ ਜਾ ਕੇ ਨਾ ਲੈਣਾ ਤੇ ਫਿਰ ਤੁਹਾਨੂੰ ਮਿਲਦੇ ਆ। ਵਾਲੇ ਆ ਮਤਲਬ ਸਾਰੀ ਦਿਹਾੜੀ ਜਿਵੇਂ ਖੇਤਾਂ 'ਚ ਕੰਮ ਕਰਨਾ, ਸ਼ਾਮਾਂ ਨੂੰ ਹੁਣ ਘਰ ਨੂੰ ਚੱਲੇ ਆ ਆਪਣਾ ਆਗ ਲੈ ਕੇ ਗੋਲੇ ਬੁੱਗੀ ਤੇ। ਅਸੀਂ ਨਾ ਬੁੱਗੀ ਦੇ ਪਿੱਛੇ ਪਿੱਛੇ ਭੱਜਦੇ ਹੁੰਦੇ ਹਾਂ, ਨਾਲੇ ਗੰਨੇ ਖਿੱਚਣੇ ਤੇ ਨਾਲੇ ਉੱਪਰ ਬੈਠਣਾ। ਇਹ ਨਾਲ ਦੀਆਂ ਇਹਨਾਂ ਦੀਆਂ ਸਾਡੇ ਟਿੱਡੇ ਟਿੱਡੇ ਆ। ਨਿੱਕਾ ਜਿਹਾ ਸਰਦਾਰ ਸਾਡਾ, ਇੱਧਰ ਵੇਖ ਲੈ ਤੇ ਬੋਲਦਾ ਹੀ ਨਹੀਂ ਹੈ।
ਹਾਏ ਹਾਏ।
ਹਾਏ ਹਾਏ।
Bye bye.
Bye bye.
2 घंटों की मेहनत के बाद।
ਕੀ ਭਈਆ, ਇੱਧਰ ਦੇਖੋ। ਕੀ ਭਈਆ? ਹਾਂ, ਸਾਡਾ ਇਹਦਾ ਮੈਂ ਨਾਮ ਰੱਖਿਆ ਕੱਦੂ। ਪਹੁੰਚ ਗਏ ਆ ਲੈਣਾ ਤੇ। ਇੱਥੋਂ ਸਾਡਾ ਘਰ ਬਿਲਕੁਲ ਸਾਹਮਣੇ, ਫੋਨ 'ਚ ਦੂਰ ਦਿਸਦਾ ਆ, ਉੱਦਾਂ ਦੂਰ ਨਹੀਂ ਹੈਗਾ। ਬਚਪਨ ਹੀ ਬਹੁਤ, ਮਤਲਬ ਬਚਪਨ 'ਚ ਆਏ ਆ ਅਸੀਂ ਇੱਥੇ। ਇੱਥੇ ਨਾ ਬੇਰੀਆਂ ਹੁੰਦੀਆਂ ਸੀ, ਕਈਆਂ ਨੂੰ ਪਤਾ ਹੋਣਾ, ਛੋਟੇ ਛੋਟੇ ਬੇਰ ਲੱਗਦੇ ਆ। ਹਾਂ, ਬਹੁਤ ਸਾਰੇ ਪੱਥਰ, ਫਿਰ ਸਾਈਡ ਤੇ ਖਲੋ ਕੇ ਵੇਖਣਾ ਜਦੋਂ ਟ੍ਰੇਨ ਨਿਕਲਣੀ, ਤੇ ਇਹਨਾਂ ਦਾ ਚੂਰਾ ਬਣ ਜਾਂਦਾ ਹੁੰਦਾ ਸੀਗਾ ਪੱਥਰਾਂ ਦਾ। ਤੇ ਆਹ ਸਾਈਡ ਤੇ ਨਾ ਬਾਗ ਆ ਅੰਬਾਂ ਦਾ। ਆਹ ਜਿਹੜੇ ਨਾਲ ਆ ਨਾ ਸਾਹਮਣੇ ਦਿਸਦਾ ਪਿਆ, ਇਹ ਅੰਬਾਂ ਦਾ ਬਾਗ ਆ, ਬਹੁਤ ਵੱਡਾ ਬਾਗ ਆ।
ਉਹ ਆ ਸਾਹਮਣੇ ਸਟੇਸ਼ਨ। ਇੱਧਰ ਹੁੰਦਾ ਪਿਆ ਫੋਟੋ ਸੈਸ਼ਨ ਇਹਨਾਂ ਦਾ ਤੇ ਉਹ ਸਾਹਮਣੇ ਸਾਡੇ ਘਰ। ਇੱਕ ਇੱਕ ਕਰਕੇ ਆਰਾਮ ਨਾਲ ਚੱਲੋ। ਬਸ ਮੈਂ ਵੀ ਆ ਗਈ। ਆਏ ਨਹੀਂ ਆ ਮੇਰਾ ਨਿੱਕਾ ਜਿਹਾ ਦੇਖੋ ਉੱਤਰਦਾ ਕੱਦੂ, ਇਹਦਾ ਨਾਮ ਹੀ ਕੱਦੂ ਹੈ। ਇਹਦੀਆਂ ਗੱਲਾਂ ਨੂੰ ਹੱਥ ਲਾਓ ਤੇ ਇੰਨਾ ਮਜ਼ਾ ਆਉਂਦਾ ਹੈ ਨਾ। ਚਲੋ ਚਲੋ ਚਲੋ। ਇਹ ਨਾ ਪਹਿਲਾਂ ਮੈਨੂੰ ਲੱਗਦਾ ਇੱਧਰ ਨਾ ਹੀਰੇ ਕੀ ਵੀ ਪਟੇ ਆਂਦੇ ਆ ਨਾ, ਪਟਿਆਂ ਵਾਲੀਆਂ ਕੋਈ ਪੈਲੀਆਂ, ਕੋਈ ਹਿਸਾਬ ਕਿਤਾਬ ਹੁੰਦਾ ਸੀ, ਉਹਨਾਂ ਦੀ ਪੈਲੀ ਹੁੰਦੀ ਸੀ ਇੱਥੇ। ਬਚਪਨ ਕੇ ਤੋ ਭੱਜ ਜਾਈ। ਬਚਪਨ ਦਾ ਟਾਈਮ ਤੇ ਸਭ ਤੋਂ ਵਧੀਆ, ਸਭ ਤੋਂ ਉਹ ਟਾਈਮ ਇਹਨਾਂ ਦਾ ਆ ਸਭ ਤੋਂ ਵਧੀਆ।
ਅਮਨ ਕਹਿੰਦੇ ਆ ਸ਼ਾਰਟਕਟ ਹੈ।
ਕਾਸ਼ ਅਸੀਂ ਵੀ ਏਡੇ ਏਡੇ ਹੁੰਦੇ ਨਾ ਨਿੱਕੇ ਨਿੱਕੇ, ਕਿੰਨਾ ਵਧੀਆ ਸੀ। ਇਹ ਟਾਈਮ ਨਹੀਂ ਵਾਪਸ ਆਉਂਦਾ ਨਾ ਹੁਣ। ਆਹ ਛੋਟੀ ਜੀ ਸਾਡੀ ਵਲੋਗਰ, ਸਹਿਜ ਵਲੋਗਰ, ਤੇ ਆਹ ਨਿੱਕਾ ਜਿਹਾ ਸਾਡਾ ਕੱਦੂ, ਇਹ ਮੇਰਾ ਕੱਦੂ। ਚਲ ਬਸ। ਹੈਂ, ਕੀ ਕਰਨਾ ਆ? ਕਿੱਥੇ ਚੱਲੇ ਹੋ? ਆ ਜਾਓ, ਆਪਾਂ ਚੱਲੇ ਆ। ਜਲਦੀ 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 ਚਲੋ। ਹਾਂ ਚਲੋ। ਤਿੰਨੋਂ ਭਾਬੀਆਂ ਆ ਮੇਰੀਆਂ। ਹਜੇ ਇਹਨਾਂ ਦੇ ਵਿੱਚੋਂ ਇੱਕ ਭਾਬੀ, ਦੋ ਮਿਸਿੰਗ ਨੇ, ਇੱਕ ਅਮਨ ਦੀ ਮੰਮੀ ਤੇ ਇੱਕ ਸਾਡੀ ਰਸ਼ਮੀ। ਇਹ ਦੋ ਮਿਸਿੰਗ ਨੇ ਇਹਦੇ ਵਿੱਚੋਂ, ਇੱਕ ਨੇ ਆ ਜਾਣਾ ਆ ਅਪ੍ਰੈਲ 'ਚ। ਇਹਨਾਂ ਦੀ ਦਰਾਣੀ, ਤਿੰਨਾਂ ਦੀ ਦਰਾਣੀ ਆ ਜਾਣੀ ਹੈ। ਫਿਰ ਅਮਨ ਨੇ ਵੀ ਜਠਾਣੀ ਬਣ ਜਾਣਾ ਆ। ਅਮਨ ਪਹਿਲਾਂ ਹੀ ਜਠਾਣੀ ਹੈ, ਰਸ਼ਮੀ ਨੇ ਨਹੀਂ, ਸੱਚ ਰਸ਼ਮੀ ਤੇ ਦਰਾਣੀ ਹੀ ਰਹੇਗੀ, ਰਸ਼ਮੀ ਦਰਾਣੀ ਹੀ ਰਹੇਗੀ, ਉਹਨੇ ਆਉਂਦੀ ਨੇ ਜਠਾਣੀ ਬਣਨਾ ਆ। ਕਿਹਨੂੰ ਵੇਖਣ ਦੇ ਹੋ? ਤੇਜ, ਤੇਜ ਮਤਲਬ ਇਹਦਾ ਵੱਡਾ ਭਰਾ ਨਵਤੇਜ ਉੱਧਰ ਆ। ਆਜੋ, ਉੱਧਰ ਆ, ਉੱਪਰੋਂ ਦੀ ਚੱਲਦੇ ਆ ਨਾ, ਅਸੀਂ ਵੀ ਉੱਥੇ ਚੱਲੇ ਆ। ਚਲੋ ਅਸੀਂ ਵੀ ਉੱਥੇ ਚੱਲੇ ਆ। ਆਹ ਦੇਖੋ ਸਰੋਂ ਦੇ ਫੁੱਲ ਕਿੰਨੇ ਵਧੀਆ ਲੱਗਦੇ ਪਏ ਨਾ। ਆਪਾਂ ਇੱਧਰ ਆਏ ਹਾਂ ਕਿ ਚਲ ਬਾਥੂ ਤੋੜਾਂਗੇ ਇੱਥੇ, ਬਟ ਬਾਥੂ ਮੈਨੂੰ ਲੱਗਦਾ ਕਿ ਇੱਥੇ ਬਾਥੂ ਮਿਲੇਗਾ। ਹੈਗਾ ਕਿਤੇ ਬਾਥੂ? ਇਹ ਚੱਲੀਆਂ ਅੰਦਰ ਦੇਖਣ ਨੂੰ, ਚੱਲੀਆਂ ਅੰਦਰ ਦੇਖਣ ਨੂੰ। ਤੇ ਇਹ ਵਾਲੀ ਆਪਣੀ ਵੀਡੀਓ ਮੈਂ ਇੱਥੇ ਹੀ ਹੁਣ ਐਂਡ ਕਰਦੀ ਹਾਂ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਕਰਿਓ, ਸ਼ੇਅਰ ਵੀ ਕਰਿਓ। ਔਰ ਮਿਲਾਂਗੇ ਨੈਕਸਟ ਵਲੌਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬੋਲੋ bye bye.
Bye bye.
Bye bye, ਠੀਕ ਆ। ਇਹ ਆਪਣੇ ਸਾਈਕਲਾਂ ਤੇ ਬੈਠੇ ਹੋਏ ਆ, ਬਾਕੀ ਮੇਰੇ ਨਾਲ ਦੇ ਉਹ ਚਲ ਗਈਆਂ ਆ।
ਤੇ ਮੈਂ ਹੁਣ ਇੱਥੇ ਇੱਕ ਦੋ ਸ਼ੋਰਟਸ ਬਣਾਉਂਗੀ, ਆਪਣੇ ਨਹੀਂ, ਮਤਲਬ ਇਦਾਂ ਹੀ। ਤੇ ਫਿਰ ਮਿਲਦੇ ਆ ਕੱਲ ਨੂੰ। ਤੇ ਇਹ ਵਾਲਾ ਵਲੋਗ ਜਦੋਂ ਆਉਣਾ ਨਾ, ਉਦੋਂ ਅਸੀਂ ਅੰਬਾਲੇ ਹੋਣੇ ਆ। 11 ਵਜੇ ਹੀ ਪਬਲਿਸ਼ ਹੋਏਗਾ। Okay, bye.